ਆਪਰੇਸ਼ਨ ਥੀਏਟਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਟਿਆਲੇ ਦਾ ਮਸ਼ਹੂਰ ਹਸਪਤਾਲ ਰਜਿੰਦਰਾ ਹਸਪਤਾਲ ਇੱਕ ਵਾਰ ਫਿਰ ਤੋਂ ਸਵਾਲਾਂ ਦੇ ਘੇਰੇ ਦੇ ਵਿੱਚ ਘਿਰ ਚੁੱਕਿਆ। ਇੱਕ ਮਰੀਜ਼ ਦਾ ਇਲਾਜ ਚੱਲ ਰਿਹਾ ਸੀ ਤੇ ਉਤੋਂ ਬੱਤੀ ਗੁੱਲ ਹੋ ਜਾਂਦੀ ਹੈ ਤੇ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਅਤੇ ਮਰੀਜ਼ ਦੀ ਜਾਨ ਵੀ ਜਾ ਸਕਦੀ ਸੀ। ਪੇਸ਼ ਹੈ ਇੱਕ ਖਾਸ ਰਿਪੋਰਟ।
ਜਿਵੇਂ ਹੀ ਆਪਰੇਸ਼ਨ ਥੀਏਟਰ ਦੇ ਵਿੱਚ ਬੱਤੀ ਗੁੱਲ ਹੋਈ ਤਾਂ ਡਾਕਟਰਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਘਟਨਾ ਤੋਂ ਬਾਅਦ ਡਾਕਟਰਾਂ ਨੇ ਵੀਡੀਓ ਰਾਹੀਂ ਰਾਜਿੰਦਰਾ ਹਸਪਤਾਲ ਦਾ ਹਾਲ ਬਿਆਨ ਕੀਤਾ ਹੈ। ਡਾਕਟਰ ਨੇ ਕਿਹਾ, ਅਜਿਹਾ ਕੋਈ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਅਨੇਕਾਂ ਵਾਰ ਬੱਤੀ ਗੁੱਲ ਹੋ ਚੁੱਕੀ ਹੈ। ਇਸ ਬਾਬਤ ਵੀਡੀਓ ਰਾਹੀਂ ਜਾਣਕਾਰੀ ਦਿੰਦੇ ਡਾਕਟਰ ਨੇ ਹਸਪਤਾਲ ਮੈਨੇਜਮੈਂਟ ਨੂੰ ਸਵਾਲਾਂ ਦੇ ਕਟਹਿਰੇ ਵਿੱਚ ਖੜ੍ਹਾ ਕੀਤਾ ਹੈ।
ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ, ਤੇ ਹੁਣ ਇਸ ਤੇ ਪੰਦਰਾਂ ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਲਾਈਟ ਨਹੀਂ ਹੈ, ਇਹ ਹਾਲ ਹੈ।
ਪੰਜਾਬ ਦੇ ਮਸ਼ਹੂਰ ਰਾਜਿੰਦਰਾ ਹਸਪਤਾਲ ਦੀ ਮੈਨੇਜਮੈਂਟ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਖੁਦਾ ਨਾ ਖਾਸਤਾ ਇਸ ਦੌਰਾਨ ਜੇਕਰ ਮਰੀਜ਼ ਦੀ ਜਾਨ ਚਲੀ ਜਾਂਦੀ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ ਜਾਂ ਕੌਣ ਹੋਵੇਗਾ? ਬਦਕਿਸਮਤੀ ਇਸ ਸਵਾਲ ਦਾ ਜਵਾਬ ਦੇਣ ਲਈ ਕੋਈ ਵੀ ਤਿਆਰ ਨਹੀਂ। The unmute ਲਈ ਪਟਿਆਲਾ ਤੋਂ ਬਿਊਰੋ ਰਿਪੋਰਟ।